ਮੇਰੀ ਨੂੰਹ ਦੀ ਕੁੱਖ ਖਾਲੀ ਏ। 16 ਸਾਲਾਂ ਤੋਂ ਮੇਰੀ ਨੂੰਹ ਦੀ ਕੁੱਖ ਖਾਲੀ ਏ। ਕਹਿੰਦੀ, ਜਦੋਂ ਦੇ ਚੁਪਹਿਰੇ ਕੱਟਣੇ ਸ਼ੁਰੂ ਕੀਤੇ ਤੇ ਚੁਪਹਿਰੇ ਕੱਟਦਿਆਂ ਹੀ ਸਮਾਂ ਬਣ ਗਿਆ, ਸਮੇਂ ਦੀ ਬਖਸ਼ਿਸ਼ ਹੋ ਗਈ। ਤੇ ਕਹਿੰਦੀ, ਬਾਬਾ ਦੀਪ ਸਿੰਘ ਨੇ ਚੁਪਹਿਰਿਆਂ ਦਾ ਸਦਕਾ 16 ਸਾਲਾਂ ਬਾਅਦ ਮੇਰੀ ਨੂੰਹ ਦੀ ਕੁੱਖ ਹਰੀ ਕੀਤੀ ਹੈ। ਦੋ ਪੁੱਤਰ ਬਖਸ਼ੇ ਨੇ, ਇੱਕ ਪੁੱਤਰ ਸੱਸ ਨੇ ਚੁੱਕਿਆ ਤੇ ਇੱਕ ਨੂੰਹ ਨੇ ਚੁੱਕਿਆ ਹੋਇਆ। ਮੇਰੀਆਂ ਅੱਖਾਂ 'ਚ ਅੱਥਰੂ ਆ ਗਏ। ਬਾਬਾ ਦੀਪ ਸਿੰਘ ਕਹਿੰਦੇ, ਓ ਚਾਅ ਨਾਲ ਸੰਗਤ ਕਰ, ਚੁਪਹਿਰੇ ਕੱਟ, ਇੱਕ ਦੀ ਜਗ੍ਹਾ ਦੋ ਦੋ ਦੇ ਦਿਆਂਗੇ, ਪਿਛਲਾ ਕੋਟਾ ਵੀ ਪੂਰਾ ਹੀ ਕਰ ਦਿਆਂਗੇ। ਦੁੱਖ ਸਭ ਦੇ ਕੱਟਦਾ ਜੀ, ਤੇਰੇ ਦਰ ਦਾ ਚੁਪਹਿਰਾ ਬਾਬਾ ਜੀ।
ਦੁੱਖ ਸਭ ਦੇ ਕੱਟਦਾ ਜੀ, ਤੇਰੇ ਦਰ ਦਾ ਚੁਪਹਿਰਾ ਬਾਬਾ ਜੀ।
ਉਹ ਦੁੱਖ ਸਭ ਦੇ
ਕੱਟਦਾ ਜੀ, ਤੇਰੇ ਦਰ ਦਾ ਚੁਪਹਿਰਾ ਬਾਬਾ ਜੀ।
ਓਏ ਹੋਏ, ਦੁੱਖ ਸਭ ਦੇ
ਕੱਟਦਾ ਜੀ, ਤੇਰੇ ਦਰ ਦਾ ਚੁਪਹਿਰਾ ਬਾਬਾ ਜੀ।
ਇਸ ਕਰਕੇ ਮੇਰੀ ਵੀ ਅਰਦਾਸ ਕਰਿਓ, ਆਪਣੀ ਵੀ। ਸੰਗਤ ਦੀਆਂ ਘੜੀਆਂ ਨਾ ਛੁੱਟਣ, ਭਾਵੇਂ ਚੁਪਹਿਰੇ ਦਾ ਨਾਂ ਹੋਵੇ, ਭਾਵੇਂ ਰੈਣਿ ਸਬਾਈ ਦਾ, ਭਾਵੇਂ ਕੋਈ ਵੀ। ਹੁਣ ਮੈਂ ਮਾੜੀ ਧਾਰਨਾ ਸ਼ੁਰੂ ਕਰ ਬੈਠਾ, ਦੁੱਖ ਸਭ ਦੇ ਕੱਟਦਾ ਹੈ ਜੀ, ਤੇਰੇ ਦਰ ਦਾ, ਤੇ ਅੱਗੇ ਪਤਾ ਨਹੀਂ ਕਿੰਨੇ ਕੁ ਸੀਨ ਚੱਲ ਪਏ ਆ ਚੁਪਹਿਰਿਆਂ ਦੇ, ਬਖਸ਼ਿਸ਼ਾਂ ਦੇ। ਪਰ ਹੁਣ ਮੈਂ ਅਗਾਂਹ ਨਹੀਂ ਜਾਣਾ, ਫਿਰ ਘੜੀ ਅੱਗੇ ਭੱਜ ਗਈ ਬੜੀ ਗਾਂਹ ਨੂੰ। 9 ਤੋਂ 10 ਲਾਉਣਾ ਸੀ, ਤੇ ਭਾਵੇਂ ਚਲੋ ਆਪਣਾ ਹੀ ਬੱਚਾ, ਫਿਰ ਵੀ ਹੋਰ ਕਈ ਰੂਹਾਂ ਨੇ ਦਰਸ਼ਨ ਕਰਨੇ ਆ। ਆਪ ਜੀ ਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਭਾਈ ਅਮਨਦੀਪ ਸਿੰਘ ਜੀ ਵੱਲੋਂ, ਕਰਨਲ ਹਰੀ ਸਿਮਰਨ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਫਾਊਂਡੇਸ਼ਨ, ਬਾਬਾ ਰਮਿੰਦਰ ਸਿੰਘ ਜੀ, ਇਹ ਸੰਗਤਾਂ ਨੂੰ ਸਿਰਫ ਬੇਨਤੀ ਹੋਈ ਕਰਨੀ ਹੈ, ਇੱਥੋਂ ਦੀ ਸਾਰੀ ਕਾਰ ਸੇਵਾ ਤੁਸੀਂ ਝੋਲੀ 'ਚ ਪਾਈ ਹੋਈ, ਆਖੋ ਸਤਿਨਾਮ। ਬੀਬੀ ਕੌਲਾਂ ਜੀ ਕਾਰ ਸੇਵਾ ਜਿੰਨੀ ਇੱਥੋਂ ਦੀ ਸਾਰੀ, ਔਰ ਪਰਿਵਾਰ ਵੱਡਾ ਆ। ਤੁਸੀਂ ਆਏ ਹੋ ਨਾ ਅੱਜ, ਕਿੰਨੇ ਹੀ ਬੈਠੇ ਤੁਹਾਡੇ ਚੋਂ, ਕਈਆਂ ਨੇ ਆਂਦਿਆਂ ਕਮਰਾ ਮੰਗਿਆ, ਕਮਰਾ ਚਾਹੀਦਾ, ਕੋਈ ਇਹ ਹੁੰਦਾ ਫਰੈਸ਼ ਹੋਣਾ ਹੁੰਦਾ। ਹੁਣ ਅਜੇ ਛੋਟੀ ਸਰਾਂ ਹੈ, ਵੱਡੀ ਸਰਾਂ ਵੀ ਬਣਨੀ ਹੈ, ਵੱਡੀ ਪਾਰਕਿੰਗ ਵੀ ਬਣਨੀ ਹੈ, ਲੰਗਰ ਘਰ ਵੀ ਵੱਡਾ ਹੋਣਾ ਹੈ। ਇੱਥੋਂ ਦੀ ਸਾਰੀ ਕਾਰ ਸੇਵਾ ਸ਼ਹੀਦ ਬਾਬਾ ਦੀਪ ਸਿੰਘ ਫਾਊਂਡੇਸ਼ਨ ਨੇ ਝੋਲੀ 'ਚ ਪਾਈ ਹੋਈ ਹੈ। ਉਹਦੇ ਵਿੱਚ ਤੁਹਾਡਾ ਸਹਿਯੋਗ ਵੀ ਲੋੜ ਹੈ। ਬਾਹਰ ਕਾਰ ਸੇਵਾ ਦੀ ਟੋਕਰੀ ਵੀ ਲੱਗੀ ਹੋਈ ਹੈ, ਬਿਲਕੁਲ ਆ ਗੇਟ ਦੇ ਸਾਹਮਣੇ। ਜਿਵੇਂ ਜਿਵੇਂ ਆਪ ਜੀ ਹਾਜ਼ਰੀਆਂ ਲਾਉਂਦੇ ਹੀ ਹੋ, ਪਿਆਰ ਬਖਸ਼ਣਾ, ਹਾਜ਼ਰੀਆਂ ਬਖਸ਼ਣੀਆਂ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਆਓ ਜੀ, ਇੱਕ ਇਹ ਚਿੱਪ ਲਾਈ ਹੋਈ ਹੈ ਗੁਰਮੁਖਾਂ ਨੇ, ਇਹ ਸਟਾਲ ਵੀ ਗੇਟ ਦੇ ਬਾਹਰ ਲੱਗਾ ਹੋਇਆ ਹੈ। ਇਹ ਚ ਆ ਜਾਪ ਹੈ, ਜਾਪ ਬੋਲੋ, ਨਾਲ ਬੋਲੋ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਇਹ ਚਾਹੋ ਤੇ 24 ਘੰਟੇ ਤੁਹਾਡੇ ਘਰ ਲੱਗਾ ਰਹੇਗਾ। ਚਾਰ ਜਾਪ ਨੇ ਅਲੱਗ-ਅਲੱਗ ਬਾਬਾ ਜੀ ਦੀ ਵਡਿਆਈ ਦੇ, ਇੱਕ ਗੁਰੂ ਰਾਮਦਾਸ ਜੀ ਵਡਿਆਈ ਦਾ, ਟੋਟਲ ਪੰਜ ਜਾਪ। ਇਹ ਬਾਹਰ ਗੇਟ ਦੇ ਕੋਲ ਜਿਹੜਾ ਜਦੋਂ ਡਿਉਢੀ ਤੋਂ ਅੰਦਰ ਵੜੇ ਹੋ ਨਾ, ਉੱਥੇ ਸਾਰਾ ਸਟਾਲ ਲੱਗਾ ਹੈ। ਆਪ ਜੀ ਲਾਭ ਲੈ ਸਕਦੇ ਹੋ। ਇੱਕ ਹਰਵਿੰਦਰਪਾਲ ਸਿੰਘ ਜੀ ਲਿਟਲ ਮਾਸਟਰ ਭਾਜੀ ਵੱਲੋਂ ਅਨਾਉਂਸਮੈਂਟ ਹੈ, 22 ਅਪ੍ਰੈਲ ਨੂੰ 11 ਤੋਂ ਲੈ 4 ਵਜੇ ਤੱਕ ਖੂਨਦਾਨ ਕੈਂਪ ਲੱਗ ਰਿਹਾ ਹੈ ਅੰਮ੍ਰਿਤਸਰ ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ। ਆਪਣਾ 11 ਵਜੇ ਤੋਂ 5 ਵਜੇ ਤੱਕ ਖੂਨਦਾਨ ਕੈਂਪ ਲੱਗ ਰਿਹਾ ਹੈ। ਭਾਈ ਹਰਵਿੰਦਰਪਾਲ ਸਿੰਘ ਲਿਟਲ ਭਾਜੀ ਵੱਲੋਂ ਅਨਾਉਂਸਮੈਂਟ ਹੈ। ਜਿਹੜੇ ਵੀ ਪਿੰਡਾਂ ਦੇ ਵੀਰ ਜਾਂ ਹੋਰ ਇਹਦੇ ਵਿੱਚ, ਕਿਉਂਕਿ ਇੱਕ ਬੂੰਦ ਵੀ ਤੁਹਾਡੀ ਕਿਸੇ ਦੀ ਜਾਨ ਬਚਾ ਸਕਦੀ। ਆਪ ਜੀ ਨੂੰ ਇੱਥੋਂ ਦੀ ਸਾਰੀ ਸ਼ਹੀਦ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਜੀ ਆਇਆਂ ਨੂੰ, ਤੁਹਾਡਾ ਬੱਚਾ ਭਾਈ ਅਮਨਦੀਪ ਸਿੰਘ ਵੱਲੋਂ ਜੀ ਆਇਆਂ ਨੂੰ। ਆਓ, ਕੋਈ ਵਾਂਝਾ ਨਾ ਰਵੇ। ਅੱਜ ਇਹ ਆਵਾਜ਼ ਸੁਣਨੀ ਹੈ ਤੇ ਫਿਰ ਸੰਗਤ ਨਹੀਂ ਛੱਡਣੀ। ਗੁਰੂ ਗੋਬਿੰਦ ਸਿੰਘ ਕਹਿੰਦੇ, ਮੇਰਾ ਐਡਰੈਸ ਕੀ ਹੈ, ਮੇਰਾ ਪਤਾ ਕੀ ਹੈ? ਪਟਨਾ ਸਾਹਿਬ ਤੋਂ
ਆਵਾਜ਼ ਪਈ ਆਵੇ, ਸੰਗਤਾਂ ਦੇ ਵਿੱਚ ਵਸਦਾ।
ਓ ਪਟਨਾ
ਸਾਹਿਬ ਤੋਂ ਆਵਾਜ਼ ਪਈ ਆਵੇ, ਮੈਂ ਸੰਗਤਾਂ ਦੇ ਵਿੱਚ ਵਸਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਿਓ ਜੀ, ਭੁੱਲਾਂ ਬਖਸ਼ ਲੈਣੀਆਂ। ਬਾਬਾ ਦੀਪ ਸਿੰਘ ਹਾਜ਼ਰ ਬੈਠੇ ਆ, ਇਹ ਤੇ ਹਾਜ਼ਰ ਨਾਜ਼ਰ ਪਹਿਰਾ, ਇਹ ਬਾਬਾ ਜੀ ਦਾ ਜਨਮ ਸਥਾਨ ਹੈ। ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ ਤੇ ਖੇਡੇ ਆ, ਵਿਚਰੇ ਆ ਇੱਕ ਬ੍ਰਹਮ ਗਿਆਨੀ। ਅੱਜ ਤੁਹਾਨੂੰ ਸਾਰਿਆਂ ਨੂੰ ਚਰਨ ਧੂੜੀ ਮਿਲ ਰਹੀ ਹੈ ਤੇ ਦਾਸ ਇੰਨੀ ਕੁ ਬੇਨਤੀ ਕਰਦਾ ਹੈ, ਕੋਈ ਮੈਂ ਰਾਗੀ ਬਣ ਕੇ ਨਹੀਂ ਜੇ ਬੈਠਾ। ਅੱਜ ਦੇ ਸਬਜੈਕਟ 'ਚ ਇੰਨੀ ਕੁ ਗੱਲ ਖੋਲ੍ਹਣ ਦਾ ਯਤਨ ਕੀਤਾ। ਬਾਬਾ ਦੀਪ ਸਿੰਘ ਸੰਗਤਾਂ 'ਚ ਰਹਿੰਦੇ ਜੇ, ਆਖੋ ਸਤਿਨਾਮ। ਗੁਰੂ ਗੋਬਿੰਦ ਸਿੰਘ ਸੰਗਤਾਂ 'ਚ ਰਹਿੰਦੇ ਜੇ। ਬਸ ਮਨ ਨੀਵਾਂ ਕਰਕੇ ਸੰਗਤ ਦੀਆਂ ਖੁਸ਼ੀਆਂ ਲੈ ਲਓ, ਉਹ ਆਪੇ ਖੁਸ਼ ਹੋ ਜਾਣਗੇ। ਤੇ ਕੋਈ ਮੈਂ ਰਾਗੀ ਬਣ ਕੇ ਨਹੀਂ, ਜਿਹੜੀ ਫਤਿਹ ਬੁਲਾਉਣੀ ਹੈ, ਅਸੀਸ ਦੇ ਦਿਓ। ਮੇਰੀ ਵੀ ਨਿਭ ਜਾਵੇ, ਘਰੇਲੂ ਤੌਰ, ਸੰਸਥਾਵਾਂ ਤੌਰ, ਸਭ ਪਾਸੇ ਬਾਬਾ ਜੀ ਪੜਦੇ ਗੱਜਣ। ਸੰਗਤ ਦੀ ਅਸੀਸ 'ਚ ਬਹੁਤ ਤਾਕਤ ਹੈ, ਅਸੀਸ ਦੇ ਦਿਓ ਸਾਰੇ ਪਿਆਰ ਵਿੱਚ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਹਾਰਦਿਕ ਧੰਨਵਾਦ ਜੀ, ਹੋਰਾਂ ਦਾ ਸਨਮਾਨ ਕਰ ਰਹੇ ਹੈ। ਬੋਲੇ ਸੋ ਨਿਹਾਲ। ਸੋ ਇੱਕ ਵਾਰ ਫਿਰ ਤੋਂ ਸਮੁੱਚੀ ਸੰਗਤ ਦਾ, ਇੱਥੋਂ ਦੀ ਮੈਨੇਜਮੈਂਟ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਔਰ ਇਸ ਦੇ ਨਾਲ ਹੀ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ, ਬੋਲੇ ਸੋ ਨਿਹਾਲ।
ਔਰ ਹੁਣ ਮੈਂ ਬੇਨਤੀ ਕਰਾਂਗਾ ਸਨਮਾਨਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਹੋਰਾਂ ਨੂੰ, ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਹੋਰਾਂ ਨੂੰ, ਕਰਨਲ ਹਰਿਸਿਮਰਨ ਸਿੰਘ ਜੀ ਹੋਰਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਸੋ ਸਾਧ ਸੰਗਤ ਜੀ, ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਇੱਥੇ ਪਹੁੰਚੇ ਹਾਂ। ਤੁਸੀਂ ਵੇਖਿਆ ਇੱਥੇ ਪਾਰਕਿੰਗ ਦਾ ਪ੍ਰਬੰਧ ਵੀ ਸੋਹਣਾ ਹੈ, ਨਾਲ ਮੈਨੇਜਰ ਸਾਹਿਬ ਦਾ ਔਰ ਪ੍ਰਬੰਧਕ ਕਮੇਟੀ ਦਾ ਸਨਮਾਨ ਬਾਬਾ ਜੀ ਹੋਰਾਂ ਵੱਲੋਂ ਕੀਤਾ ਜਾ ਰਿਹਾ ਜੀ। ਮੈਨੇਜਰ ਸਾਹਿਬ ਹੋਰਾਂ ਦਾ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਸੋ ਸਾਧ ਸੰਗਤ, ਇੰਨੀ ਵੱਡੀ ਗਿਣਤੀ 'ਚ ਅਸੀਂ ਇੱਥੇ ਪਹੁੰਚੇ ਹਾਂ। ਇੱਥੋਂ ਦਾ ਅਸੀਂ ਸਾਰਿਆਂ ਨੇ ਪ੍ਰਬੰਧ ਵੇਖਿਆ, ਪਾਰਕਿੰਗ ਦਾ ਸੋਹਣਾ ਪ੍ਰਬੰਧ ਹੈ, ਲੰਗਰ ਦਾ ਸੋਹਣਾ ਪ੍ਰਬੰਧ ਹੈ, ਸੰਗਤ ਦੇ ਬੈਠਣ ਦਾ ਸੋਹਣਾ ਪ੍ਰਬੰਧ ਹੈ। ਤੁਹਾਡੇ ਸਾਹਮਣੇ ਜਦੋਂ ਲਾਈਟ ਚਲੀ ਗਈ, ਉਹ ਤੁਰੰਤ ਜਨਰੇਟਰ ਚੱਲਿਆ। ਇਹ ਪ੍ਰਬੰਧ ਤਾਂ ਹੀ ਹੁੰਦੇ ਜਦੋਂ ਚੰਗੇ ਯੋਗ ਪ੍ਰਬੰਧਕ ਇਹ ਸਾਰਾ ਨਿਗਰਾਨੀ ਕਰ ਰਹੇ ਹੋਣ। ਸੋ ਅਸੀਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਇਸੇ ਤਰ੍ਹਾਂ ਇਹ ਚੜ੍ਹਦੀ ਕਲਾ ਦੇ ਨਾਲ ਇਸ ਸਥਾਨ ਦੀਆਂ ਸੇਵਾਵਾਂ ਕਰਦੇ ਰਹਿਣ।
ਧੰਨ ਗੁਰੂ ਰਾਮਦਾਸ ਜੀ। ਇੱਦਾਂ ਨਹੀਂ, ਧੰਨ ਗੁਰੂ ਰਾਮਦਾਸ ਜੀ। ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ। ਮਹਾਂਪੁਰਸ਼ਾਂ ਦੀ ਰਸਨਾ ਤੋਂ ਤੁਸੀਂ ਸਾਰਿਆਂ ਨੇ ਕੀਰਤਨ ਦਾ ਆਨੰਦ ਪ੍ਰਾਪਤ ਕੀਤਾ। ਬਹੁਤ ਆਨੰਦਮਈ ਮਾਹੌਲ ਬਣਿਆ ਸੀ। ਸਚਾਈ ਹੈ, ਜਦੋਂ ਮਹਾਂਪੁਰਸ਼ਾਂ ਦੇ ਨਾਲ ਮਿਲ ਕੇ ਤੁਸੀਂ ਸਾਰੇ ਕੀਰਤਨ ਕਰ ਰਹੇ ਸੀ, ਇਦਾਂ ਲੱਗ ਰਿਹਾ ਸੀ ਤੁਹਾਡੇ ਵਿੱਚੋਂ ਗੁਰੂ ਰਾਮਦਾਸ ਬੋਲ ਰਹੇ ਹੋਣ, ਤੁਹਾਡੇ ਵਿੱਚੋਂ ਬਾਬਾ ਦੀਪ ਸਿੰਘ ਜੀ ਬੋਲ ਰਹੇ ਹੋਣ।